ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਇਆ ਪਿਛਲੇ ਦਿਨੀ, ਉਹਦੇ ਵਿੱਚ ਵੱਖ-ਵੱਖ ਨੇਤਾਵਾਂ ਨੇ ਆਪਦੀ ਆਪਦੀ ਭਾਸ਼ਾ ਦੇ ਵਿੱਚ ਆਪਣੇ ਆਪਣੇ ਅੰਦਾਜ਼ ਦੇ ਵਿੱਚ ਸਹੁੰ ਚੁੱਕੀ ਆ। ਓਵੈਸੀ ਵਾਲਾ ਕੀ ਪੰਗਾ ਜੀ? ਉਹਦੇ ਪਿੱਛੇ ਕਿਉਂ ਇਤਰਾਜ਼ ਲਾਇਆ ਜਾ ਰਿਹਾ ਜਾਂ ਉਹਨੇ ਨਵੀਂ ਕਿਹੜੀ ਗੱਲ ਕੀਤੀ ਇਦਾਂ ਦੀ?
ਦੇਖੋ, ਇੱਕ ਚੀਜ਼, ਚਲੋ ਆਪਾਂ ਇੱਧਰ ਵੀ ਆ ਜਾਂਦੇ ਓਵੈਸੀ ਵਾਲੇ ਮਾਮਲੇ 'ਚ। ਅਸੀਂ ਸਵੇਰੇ ਵੀ ਕਿਤੇ ਗੱਲ ਪਏ ਕਰਦੇ ਸਾਂ ਤੇ ਮੈਂ ਕਿਹਾ ਕਿ ਅਸੀਂ ਬਈ ਉਸ ਪੀੜ੍ਹੀ 'ਚੋਂ ਆ ਜਦੋਂ ਸਾਡੇ ਕੋਲ ਬਹੁਤੇ ਬਦਲ ਨਹੀਂ ਸੀ ਹੁੰਦੇ।
ਜੀ।
ਘਰ 'ਚ ਕਈ ਵਾਰ ਜੁੱਤੀਆਂ ਦੇ ਜੋੜੇ ਵੀ ਸੀਮਤ ਹੀ ਹੁੰਦੇ ਸੀ, ਬਦਲ ਬਦਲ ਕੇ ਪਾਏ ਜਾਂਦੇ ਸੀਗੇ।
ਹੂੰ ਹੂੰ
ਸਾਈਕਲ ਵੀ ਇੱਕ ਹੁੰਦਾ ਸੀ, ਬਦਲ ਬਦਲ ਕੇ ਚੜਿਆ ਜਾਂਦਾ ਸੀ। ਸਾਡੇ ਕੋਲ ਟੈਲੀਵਿਜ਼ਨ ਵੀ ਇੱਕ ਹੁੰਦਾ ਸੀ ਤੇ ਚੈਨਲ ਵੀ ਇੱਕ ਹੁੰਦਾ ਸੀਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਤਾਂ ਉਹ ਜਿਹੜਾ ਇੱਕੋ ਚੈਨਲ ਸੀਗਾ, ਉਹਦੇ ਵਿੱਚ ਸਾਰਾ ਕੁਝ ਤੁਹਾਨੂੰ ਜੋ ਦਿਖਾਈ ਦਿੰਦਾ ਉਹੀ ਦੇਖਣਾ ਪੈਂਦਾ।
ਜੀ ਜੀ ਜੀ।
ਅਸੀਂ ਮਤਲਬ ਕਿ ਛੱਬੀ ਜਨਵਰੀ, ਪੰਦਰਾਂ ਅਗਸਤ ਦੇਖਦੇ ਦੇਖਦੇ ਕਦੋਂ ਰਾਜਨੀਤੀ ਨੂੰ ਸਮਝਣ ਲੱਗ ਪਏ, ਮੈਨੂੰ ਖੁਦ ਨੂੰ ਨਹੀਂ ਪਤਾ, ਪਰ ਬਹੁਤ ਪਹਿਲਾਂ ਇਹਨਾਂ ਚੀਜ਼ਾਂ ਨੂੰ ਨਾ ਦੇਖਦੇ ਹੁੰਦੇ ਸੀਗੇ।
ਜੀ। ਹੂੰ।
ਤਾਂ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਹੁੰਦੇ ਸੀ, ਉਦੋਂ ਦੂਰਦਰਸ਼ਨ ਹੀ ਕਵਰ ਕਰਿਆ ਕਰਦਾ ਸੀਗਾ।
ਜੀ ਜੀ ਬਿਲਕੁਲ।
ਸਹੁੰ ਚੱਕ ਸਮਾਗਮ ਅਸੀਂ ਦੇਖੇ ਆ। ਆ ਕੁਝ ਕੁ ਸਾਲਾਂ ਤੋਂ, ਖਾਸ ਤੌਰ ਤੇ ਜਦ ਤੋਂ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਪ੍ਰਚਲਿਤ ਹੋ ਗਿਆ, ਹੁਣ ਰੰਗ ਢੰਗ ਬਦਲਦੇ ਨਜ਼ਰ ਆਉਂਦੇ ਆ।
ਹੂੰ ਜੀ। ਹੂੰ।
ਚਲੋ ਮੈਂ ਨਹੀਂ ਕਹਿੰਦਾ ਕਿ ਮਾਂ ਬੋਲੀ 'ਚ ਸਹੁੰ ਚੁੱਕਣੀ ਕੋਈ ਗੁਨਾਹ ਆ, ਸਗੋਂ ਵਧੀਆ ਗੱਲ ਆ।
ਜੀ, ਵਧੀਆ ਗੱਲ ਹੈ।
ਪਰ ਉਹਦੇ 'ਚ ਕੀ ਹੈ ਕਿ ਸਭ ਤੋਂ ਵੱਡੀ ਗੱਲ ਜਿਹੜੀ ਹੁੰਦੀ ਹੈ ਉਹ ਇਹੋ ਹੁੰਦੀ ਹੈ ਕਿ ਮੈਂ ਜਿਹੜੀ ਸਹੁੰ ਚੁੱਕੀ ਆ ਉਹ ਜੋ ਕਲਿੱਪ ਹੈ ਪਾਵਾਂ ਤੇ ਆਪਣੇ ਲੋਕਾਂ ਤੱਕ ਪਹੁੰਚਾਵਾਂ ਕਿ ਯਾਰ ਦੇਖੋ ਮੈਂ ਮਾਂ ਬੋਲੀ ਦਾ ਸਰਬ ਸੇਵਕ ਆ।
ਹੂੰ ਜੀ ਜੀ ਬਿਲਕੁਲ ਬਿਲਕੁਲ। ਹੂੰ।
ਹੁਣ ਇੱਥੋਂ ਵੀ ਗਾਂਹ ਚਲੇਗੀ ਗੱਲ। ਇਹ ਸਾਊਥ ਵਾਲਿਆਂ ਦਾ ਸੀਗਾ ਪਹਿਲਾਂ, ਇਹ ਸਾਊਥ ਵਾਲਿਆਂ ਦਾ ਸੀ ਕਿ ਬਈ ਆਪਣੀ ਮਾਂ ਬੋਲੀ 'ਚ ਜਾ ਕੇ, ਯਾਨੀ ਜੋ ਵੀ ਦੱਖਣ ਦੇ ਵਿੱਚ ਭਾਸ਼ਾਵਾਂ ਬੋਲੀਆਂ ਜਾਂਦੀਆਂ, ਕੰਨੜ ਆ, ਮਲਿਆਲਮ ਹੈ, ਤਾਮਿਲ ਆ, ਤਾਮਿਲ ਤਾਂ ਬਹੁਤ ਪੁਰਾਣੀ ਵੈਸੇ ਵੀ ਭਾਸ਼ਾ ਹੈ, ਤਾਂ ਉਹ ਉਹਦੇ 'ਚ ਆ ਕੇ ਚੁੱਕਦੇ ਹੁੰਦੇ ਸੀਗੇ।
ਜੀ। ਜੀ ਜੀ ਜੀ। ਹੂੰ।
ਵੈਸੇ ਦੱਸਦੇ ਆ ਕਿ ਇੱਕ ਵਾਰੀ ਇੱਕ ਆਪਣੇ ਪੰਜਾਬ 'ਚੋਂ ਵੀ ਗਈ ਸੀ ਬੀਬੀ, ਉਹਨੇ ਸੰਸਕ੍ਰਿਤ ਦੇ ਵਿੱਚ ਹੀ ਸਹੁੰ ਚੁੱਕ ਦਿੱਤੀ ਸੀ। ਉਹਦਾ ਚਲੋ ਆਪਣਾ ਸੋਚਣ ਦਾ ਨਜ਼ਰੀਆ ਹੋਏਗਾ।
ਜੀ।
ਯਾਨੀ ਇਹ ਬਦਲਦਾ ਬਦਲਦਾ ਹੁਣ ਹੋਰ ਹੀ ਮੋੜਾ ਕੱਟ ਗਿਆ ਕਿ ਹਾਂਜੀ ਇੱਕ ਸਹੁੰ ਚੁੱਕਣੀ ਹੁੰਦੀ ਹੈ, ਉਹ ਇੱਕ ਰਸਮ ਹੈ ਬਈ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਜੋ ਸੰਵਿਧਾਨ ਦਾ ਵਿਧੀ ਵਿਧਾਨ ਹੈ ਉਹਦੇ ਮੁਤਾਬਕ ਐਂ ਕਰੂੰਗਾ ਐਂ ਕਰੂੰਗਾ।
ਫੈਸ਼ਨ ਜਿਹਾ ਬਣਦਾ ਜਾ ਰਿਹਾ ਕਿ ਨਹੀਂ? ਹੂੰ ਜੀ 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 ਜੀ।
ਬਈ ਉਹ ਤੋਂ ਬਾਅਦ ਕੁਝ ਲੋਕ ਕਹਿ ਦਿੰਦੇ ਹੁੰਦੇ ਸੀ ਜੈ ਹਿੰਦ, that's it.
ਹੂੰ।
ਫਿਰ ਬਾਅਦ ਦੇ ਵਿੱਚ ਆਪੋ ਆਪਣੇ ਹਿਸਾਬ ਨਾਲ ਉਹ ਨਾਰਾ ਵੀ ਬਣ ਗਿਆ।
ਜੀ।
ਕਿਸੇ ਨੇ Jai Bheem ਜੈ ਸੰਵਿਧਾਨ ਕਿਹਾ, ਕਿਸੇ ਨੇ ਜੈ ਜਵਾਨ ਜੈ ਕਿਸਾਨ ਕਿਹਾ, ਕਿਸੇ ਨੇ ਜੈ ਜਵਾਨ ਜੈ ਕਿਸਾਨ ਜੈ ਵਿਗਿਆਨ, ਮਤਲਬ ਕਿ ਆਪੋ ਆਪਣੇ ਹਿਸਾਬ ਨਾਲ।
ਜੀ ਜੀ ਜੀ। ਹੂੰ।
ਹੁਣ ਗੱਲ ਉਤੋਂ ਵੀ ਗਾਂਹ ਚਲੇ ਗਈ ਆ, ਉਤੋਂ ਵੀ ਗਾਂਹ ਇੱਕ ਉਹ ਆਏ ਆ ਛਤਰਪਾਲ ਸਾਹਿਬ, ਉਹ ਤੇ ਜੈ ਹਿੰਦੂ ਰਾਸ਼ਟਰ ਕਹਿ ਗਏ।
ਜੀ। ਹੂੰ। ਅੱਛਾ।
ਹੂੰ।
ਓਵੈਸੀ ਸਾਹਿਬ ਆਏ ਆ, ਇਹ Jai Palestine ਕਹਿ ਗਏ ਆ।
ਹੂੰ।
ਹੁਣ ਕਮਾਲ ਦੀ ਗੱਲ ਤੇ ਇਹ ਆ ਕਿ ਹਿੰਦੂ ਰਾਸ਼ਟਰ ਦੀ ਜਗ੍ਹਾ ਤੇ ਜੇ ਉੱਥੇ ਸਰਬਜੀਤ ਸਿੰਘ ਖਾਲਸਾ ਨੇ ਜੈ ਖਾਲਿਸਤਾਨ ਕਹਿ ਦਿੱਤਾ ਹੁੰਦਾ ਤੇ ਮੈਨੂੰ ਲੱਗਦਾ ਉੱਥੋਂ ਦਿੱਲੀ ਚੋਂ ਨਿਕਲ ਨਹੀਂ ਸੀ ਦੇਣਾ, ਸ਼ਾਇਦ ਹੋ ਸਕਦਾ ਸੀ ਕੇਸ ਹੀ ਰਜਿਸਟਰਡ ਕਰ ਲੈਂਦੇ, ਜਾਂ ਅੰਮ੍ਰਿਤਪਾਲ ਸਿੰਘ ਕਹਿ ਦੇਵੇ, ਹੋ ਸਕਦਾ ਇੱਕ ਕੇਸ ਹੋਰ ਰਜਿਸਟਰਡ ਕਰ ਦੇਣ।
ਮੁੱਦਾ ਬਣ ਜਾਣਾ ਸੀ। ਬਿਲਕੁਲ। ਜੀ ਜੀ ਜੀ। ਹੂੰ।
ਹੁਣ ਉੱਥੇ ਜੈ ਹਿੰਦੂ ਰਾਸ਼ਟਰ, ਪਹਿਲੀ ਗੱਲ ਤੇ ਇਹ ਆ ਕਿ ਦੇਖੋ ਜਿਹੜਾ ਸੰਵਿਧਾਨ ਹੈ ਜਿਹਦੀ ਸਹੁੰ ਚੁੱਕਣ ਡਏ ਜੇ ਮੌਰਿਓ, ਉਹ ਤੇ ਸੈਕੂਲਰ ਹੈ।
ਹੂੰ।
ਸੰਵਿਧਾਨ ਦੀ ਜੋ ਕਹਿ ਲਓ ਕਿ ਬਈ ਬੁਨਿਆਦ ਆ, ਉਹ ਤੇ ਹੈ ਹੀ ਧਰਮ ਨਿਰਪੱਖਤਾ ਤੇ ਟਿਕੀ ਹੋਈ ਹੈ ਨਾ ਭਾਰਤੀ ਸੰਵਿਧਾਨ ਦੀ।
ਜੀ। ਬਿਲਕੁਲ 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 ਜੀ।
ਤੇ ਤੁਸੀਂ ਕੀ ਕਰੋਗੇ? ਉਹ ਬਸ ਮਤਲਬ ਕਿ ਇੱਕ ਵਰਗ ਨੂੰ ਖੁਸ਼ ਕਰਨਾ। ਤਾਂ ਇਸੇ ਤਰ੍ਹਾਂ ਉਹ ਚੰਦਰ ਸ਼ੇਖਰ ਚੁਣ ਕੇ ਆਏ ਨਗੀਨਾ ਸੀਟ ਤੋਂ, ਉਹਨਾਂ ਨੇ ਜੋ ਦਲਿਤ ਚੇਤਨਾ ਅਨੁਸਾਰ ਆ, ਉਹਨਾਂ ਨੇ ਆਪਣੇ ਕਹਿ ਲਓ ਕਿ ਆਪਦੇ ਹਿਸਾਬ ਨਾਲ ਉੱਥੇ ਨਾਅਰੇ ਗਜਾਏ।
ਜੀ।
ਸਰਬਜੀਤ ਸਿੰਘ ਖਾਲਸਾ ਤੇ ਕੁਝ ਹੋਰ ਜਿਹੜੇ ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੇ ਫਤਿਹ ਗਜਾਈ।
ਹੂੰ ਹੂੰ।
ਯਾਨੀ ਇਹ ਸਭ ਕੁਝ ਚੱਲਦਾ ਰਿਹਾ, ਪਰ ਮਸਲਾ ਇਹੀ ਹੋ ਗਿਆ, ਇੱਕ ਤੇ ਫਿਲਿਸਤੀਨ ਤੇ ਉਧਰੋਂ ਜਿਹੜੇ ਕਹਿ ਲਓ ਕਿ ਐਕਸਟਰੀਮ ਹੈ ਪੂਰੇ ਰਾਈਟ ਵਿੰਗ ਵਾਲੇ ਦੱਖਣਪੰਥੀ ਆ, ਉਹ ਪੈ ਨਿਕਲੇ ਓਵੈਸੀ ਨੂੰ।
ਹੂੰ।
ਓਵੈਸੀ ਜਿਹੜਾ ਬਾਹਰ ਦਾ ਪੜ੍ਹਿਆ ਵਕੀਲ ਆ, ਉਹ ਕਹਿੰਦਾ ਕਿ ਤੁਸੀਂ ਮੈਨੂੰ ਦੱਸੋ ਸੰਵਿਧਾਨ 'ਚ ਤਰਜੀਹ ਕਿੱਥੇ ਆ, ਲਿਖੀ ਕਿੱਥੇ ਆ, ਪ੍ਰਬੰਧ ਕਿੱਥੇ ਆ ਕਿ ਬਈ ਆ ਇਦਾਂ ਨਹੀਂ ਹੋ ਸਕਦਾ।
ਜੀ। ਹੂੰ। ਜੀ।
ਜਦੋਂ ਸਾਰੇ ਦੂਜੇ ਕਰੀ ਜਾਂਦੇ ਸੀ ਮੈਂ ਵੀ ਕਰਤਾ।
ਹੂੰ ਹੂੰ ਹੂੰ।
ਤੇ ਦੂਸਰੇ ਪਾਸੇ ਜਿਹੜਾ ਉਹ ਹਿੰਦੂ ਰਾਸ਼ਟਰ ਵਾਲਾ ਹੈ, ਉਹਨੂੰ ਕਿਸੇ ਨੇ ਹੁਣ ਤੱਕ ਤਾਂ ਕੁਝ ਕਿਹਾ ਨਹੀਂ। ਇਹਦੀ ਸ਼ਿਕਾਇਤ ਵੀ ਹੋ ਗਈ, ਇਹਦੇ ਤੇ ਕੇਸ ਵੀ ਹੋ ਗਿਆ।
ਜੀ।
ਬਾਕੀ ਇਹ ਵਕੀਲ ਆਦਮੀ, ਇਹਨੇ ਨਿਕਲ ਹੀ ਜਾਣਾ, ਇਹ ਉਹਨਾਂ ਕੀ ਕਰਦਾ ਹੁੰਦਾ ਜਿੰਨਾ ਕੋ ਮਤਲਬ ਕਿ ਕੰਮ ਸਹਿੰਦਾ ਸਹਿੰਦਾ ਚੱਲਦਾ ਹੈ।
ਹੂੰ। ਹੂੰ। ਸੰਭਾਲ ਲੈ ਬਾਅਦ ਚ।
ਹਾਂਜੀ, ਤਾਂ ਪਰ ਇਹ ਚੀਜ਼ ਜਿਹੜੀ ਹੈ ਨਾ, ਇਹ ਪਿਰਤ ਹੈ ਜਿਹੜੀ, ਉਹ ਕਹਿ ਲਓ ਕਿ ਵਾਹਵਾ ਵਹਿੰਦਿਆਂ ਵਹਿੰਦੇ ਮੋੜਾ ਕੱਟ ਗਈ ਆ। ਸੋ ਇਸ ਵਾਸਤੇ ਐਤਕੀ ਜੇ ਆਪਾਂ ਵੇਖੀਏ ਤੇ ਕਾਫੀ ਕੁਝ ਹੋਇਆ।
ਹੂੰ।
ਉਹ ਇੱਕ ਤੇ ਪੱਪੂ ਯਾਦਵ ਆ, ਪੱਪੂ ਯਾਦਵ ਨੇ ਉੱਤੇ ਕਮੀਜ਼ ਹੀ ਇੱਕ ਉਹ ਪਾਈ ਸੀ, ਉਹਦੇ ਉੱਤੇ ਉਹ ਲਿਖਿਆ ਸੀਗਾ, ਸ਼ਾਇਦ ਹੋਰ ਸਪੈਲਿੰਗ ਲਿਖੇ ਸੀਗੇ, ਉਹ ਉਹਨੇ ਵੀ ਕਿਸੇ ਚੀਜ਼ ਦੀ ਉੱਥੇ ਤਰਜਮਾਨੀ ਕਰ ਦਿੱਤੀ ਆ।
ਜੀ। ਜੀ ਜੀ ਜੀ।
ਤਾਂ ਮਤਲਬ ਕਿ ਇਹ ਸਹੁੰ ਵਾਲਾ ਕੰਮ ਸੀਗਾ ਨਾ ਜਿਹੜਾ ਜਿਹੜਾ ਬੜਾ ਸਾਦਾ ਹੁੰਦਾ ਸੀਗਾ, ਬੜਾ ਮਤਲਬ ਕਿ ਸੀਮਤ ਸ਼ਬਦਾਂ ਵਾਲਾ ਹੁੰਦਾ ਸੀ, ਉਹਦੇ ਵਿੱਚ ਵੀ ਹੁਣ ਵੱਖ-ਵੱਖ ਰੰਗ ਸਾਨੂੰ ਵੇਖਣ ਨੂੰ ਮਿਲ ਰਹੇ ਆ।
ਹੂੰ।
ਤਾਂ ਇਹ ਓਵੈਸੀ ਦਾ ਮਾਮਲਾ ਹੈ ਕਿ ਉਹ ਜਿਹੜਾ ਫਿਲਿਸਤੀਨ ਕਿਹਾ, ਵੈਸੇ ਤੇ ਫਿਲਿਸਤੀਨ ਨੂੰ ਇੰਡੀਆ ਮਾਨਤਾ ਦਿੰਦਾ ਹੈ, ਇਜ਼ਰਾਈਲ ਦੇ ਵਿੱਚ ਤੇ ਹੁਣ ਦੇਖੋ ਗੱਲ ਕੀ ਹੈ ਕਿ ਚਲੋ ਜੰਗ ਉਹਨਾਂ ਦਾ ਚੱਲਦਾ ਹੈ ਹਮਾਸ ਦੇ ਨਾਲ, ਹੁਣ ਤੇ ਵੈਸੇ ਖਾਤਮਾ ਹੋਣ ਦੇ ਕਗਾਰ ਤੇ ਹੀ ਹੈ।
ਹੂੰ।
ਇਜ਼ਰਾਈਲ ਦੇ ਨਾਲ ਨੋ ਡਾਊਟ ਕਿ ਹੁਣ ਇਹਨਾਂ ਦੀਆਂ ਬਹੁਤ ਅੱਛੀਆਂ ਟਾਈਜ਼ ਨੇ, ਪਰ ਇੰਡੀਆ ਜਦੋਂ ਪਹਿਲਾਂ ਤੋਂ ਦੇਖੋਗੇ ਤਾਂ ਫਿਲਿਸਤੀਨ ਦੇ ਹੱਕ 'ਚ ਸਟੈਂਡ ਕਰਦਾ ਸੀ।
ਜੀ।
ਤੇ ਫਿਲਿਸਤੀਨ ਜੇ ਇਹਦੀ ਹਿਸਟਰੀ 'ਚ ਜਾਓਗੇ ਤਾਂ ਫਿਲਿਸਤੀਨ ਬਾਈ ਉੱਥੇ ਸਦੀਆਂ ਤੋਂ ਐਗਜ਼ਿਸਟ ਕਰਦਾ, ਜਿਹੜੇ ਲੋਕ ਉੱਥੇ ਸਦੀਆਂ ਤੋਂ ਰਹਿ ਰਹੇ ਆ, ਉਹਨਾਂ ਨੂੰ ਕਿਸ ਤਰ੍ਹਾਂ ਖੋਰਿਆ ਗਿਆ ਹੈ, ਇੱਕ ਵੱਖਰਾ ਸਵਾਲ ਆ।
ਹੂੰ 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 ਜੀ
ਇੰਡੀਆ ਫਿਲਿਸਤੀਨ ਨੂੰ ਮਾਨਤਾ ਦਿੰਦਾ ਹੈ, ਇਜ਼ਰਾਈਲ ਤਾਂ ਬਾਅਦ ਦੇ ਵਿੱਚ ਬਣਿਆ, ਇਜ਼ਰਾਈਲ ਨੂੰ ਮਾਨਤਾ ਵੀ ਬਾਅਦ ਚ ਦਿੱਤੀ ਗਈ ਆ।
ਜੀ ਹੂੰ ਹੂੰ ਹੂੰ
ਤਾਂ ਫਿਲਿਸਤੀਨ ਦੇ ਹੱਕ 'ਚ ਭਾਰਤ ਖਲੋਂਦਾ ਰਿਹਾ, ਬੇਸ਼ੱਕ ਇਜ਼ਰਾਈਲ ਦੇ ਨਾਲ ਅੱਛੇ ਤਾਲੁਕਾਤ ਸੀਗੇ, ਪਰ ਇਸ ਮਾਮਲੇ ਤੇ ਮੈਂ ਕਹੂੰਗਾ ਕਿ ਜਿਹੜਾ ਰੰਗ ਢੰਗ ਵੇਖਣ ਨੂੰ ਮਿਲ ਰਿਹਾ, ਇਹਦੇ 'ਚ ਕਹਿ ਲਓ ਕਿ ਗਾਂਹ ਦੀ ਗਾਂਹ ਕੰਮ ਵਧੂਗਾ ਹੀ ਵਧੂਗਾ।
ਜੀ ਜੀ
ਹੋ ਸਕਦਾ ਕੋਈ ਨਿਯਮ ਬਣ ਜਾਣ, ਪਰ ਹਾਲ ਦੀ ਘੜੀ ਕੋਈ ਇਸ ਤਰ੍ਹਾਂ ਦਾ ਨਿਯਮ ਹੈ ਨਹੀਂ ਸੀਗਾ।
ਜੀ ਜੀ
ਤਾਂ ਆਪੋ ਆਪਣੀ ਸੁਵਿਧਾ ਅਨੁਸਾਰ, ਆਪੋ ਆਪਣੀ ਚੋਣ ਦੇ ਅਨੁਸਾਰ ਉੱਥੇ ਸਹੁੰ ਲੈਣ ਵੇਲੇ ਇਸ ਤਰ੍ਹਾਂ ਦਾ ਨਾਅਰਿਆਂ ਵਾਲਾ ਕੰਮ ਤੁਸੀਂ ਦੇਖਿਆ ਜੀ।
ਜੀ। ਮੈਨੂੰ ਤਾਂ ਮਿੰਟੂ ਜੀ ਇਹ ਲੱਗਦਾ ਵੀ ਇਕੱਲਾ ਜਿਹੜਾ ਉਹ ਕਹਿੰਦੇ ਹੁੰਦੇ ਨਾ ਕਿ ਮੈਂ ਈਸ਼ਵਰ ਨੂੰ ਨਾਜ਼ਰ ਹਾਜ਼ਰ ਨਾਜ਼ਰ ਮੰਨ ਕੇ, ਬਸ ਇਕੱਲੀ ਉਹ ਲਾਈਨ ਹੀ ਪੱਕੀ ਰਹਿ ਗਈ ਹੈ, ਬਾਕੀ ਦਾ ਅਗਲਾ ਪਿਛਲਾ ਸਾਰਾ ਬਦਲ ਗਿਆ ਨਾ।
ਹਾਂ ਜੀ। ਬਾਕੀ ਨਹੀਂ, ਉਹ ਜਿਹੜੀ ਸੰਵਿਧਾਨ ਦੇ ਵਿੱਚ ਨਿਸ਼ਠਾ ਰੱਖੂੰਗਾ ਤੇ ਉਹ ਜਿਹੜਾ ਵੀ ਮਤਲਬ ਕਿ ਕਰਤੱਵ ਆ, ਫਰਜ਼ ਆ, ਉਹਨਾਂ ਦਾ ਅਨੁਪਾਲਨ ਕਰੂੰਗਾ, ਉਹ ਸਾਰੀਆਂ ਚੀਜ਼ਾਂ ਤੇ ਹੈਗੀਆਂ ਨੇ।
ਹਾਂ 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 ਜੀ।
ਬਾਕੀ ਅੱਗੋਂ ਪਿੱਛੋਂ ਫਿਰ ਤੁਹਾਨੂੰ ਪਤਾ ਹੀ ਆਪਦੇ ਹਿਸਾਬ ਕਿਤਾਬ ਨਾਲ ਚੱਲਦਾ ਹੀ ਹੈ ਜੀ।
ਹਾਂ ਹਾਂ, ਉਹ ਆਪਣੇ ਆਪਣੇ ਹਿਸਾਬ ਨਾਲ। ਜੀ। ਬਲਵੀਰ ਖਿੱਚਰ ਜੀ ਕਹਿੰਦੇ ਕਿ ਹਿੰਦੂ ਰਾਸ਼ਟਰ ਕਹਿਣ ਤੇ ਵੀ ਕੇਸ ਦਰਜ ਹੋਣਾ ਚਾਹੀਦਾ ਹੈ।
ਹਾਂਜੀ, ਰੀਨੀਟ, ਹਾਂ ਰੀਨੀਟ ਵਾਲੀ ਉਹ ਟੀ-ਸ਼ਰਟ ਪਾਈ ਸੀਗੀ ਪੱਪੂ ਯਾਦਵ ਨੇ।
ਜੀ ਜੀ ਜੀ
ਹਾਂਜੀ ਹਾਂਜੀ, ਸਹੀ ਗੱਲ ਹੈ। ਅੱਛਾ ਨਹੀਂ, ਬਿਲਕੁਲ ਕੇਸ ਤੇ ਫਿਰ ਬਰਾਬਰ ਹੀ ਬਣਦਾ ਹੈ ਨਾ।
ਜੀ
ਤੇ ਵੇਖੋ ਅਹਿਮਕਾਨਾ ਕੰਮ ਕਿਵੇਂ ਆ ਕਿ ਸਹੁੰ ਚੁੱਕ ਰਹੇ ਹੋ ਤੁਸੀਂ ਸੰਵਿਧਾਨ ਦੀ, ਯਾਰ ਕਿੱਡੀ ਹਾਸੋਹੀਣੀ ਗੱਲ ਹੈ ਨਾ।
ਹੂੰ ਹੂੰ ਜੀ ਜੀ ਜੀ
ਸਹੁੰ ਭਾਵੇਂ ਕੋਈ ਵੀ ਆ, ਫਰਜ਼ ਕਰੋ ਮੰਨ ਲਓ ਖਾਲਿਸਤਾਨ ਦੀ ਕੋਈ ਗੱਲ ਕਰ ਦਿੰਦਾ ਜਾਂ ਹਿੰਦੂ ਰਾਸ਼ਟਰ ਦੀ ਗੱਲ ਕਰ ਦਿੰਦਾ, ਤਾਂ ਸੰਵਿਧਾਨ ਦੀ ਜਿਹੜੀ ਤੁਸੀਂ ਉੱਥੇ ਵਿਧੀ ਆ ਉਹਦਾ ਅਨੁਪਾਲਣ ਦੀ ਸਹੁੰ ਚੁੱਕ ਰਹੇ, ਜਿਹਦੀ ਬੁਨਿਆਦ ਹੀ ਧਰਮ ਨਿਰਪੱਖ ਆ।
ਹੂੰ ਜੀ। ਇੱਕ ਪਾਸੇ ਕਹਿ ਰਹੇ ਨਿਸ਼ਠਾ ਰੱਖੂੰਗਾ, ਇੱਕ ਪਾਸੇ ਨਿਸ਼ਠਾ ਰੱਖਦੇ ਨੇ ਨਾ।
ਨਿਸ਼ਠਾ ਰੱਖੂੰਗਾ। ਤੁਸੀਂ ਦੇਖੋ ਇਹਨਾਂ ਦੀ ਪੋਜੀਸ਼ਨ ਦੇਖੋ ਕਿਸ ਤਰ੍ਹਾਂ ਦੀ ਹੈ।
ਜੀ ਜੀ ਜੀ। ਚਲੋ ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਤੁਰਦੇ ਹਾਂ ਅੱਗੇ ਨੂੰ।
ਜੀ
ਗੁਰਪਤਵੰਤ ਸਿੰਘ ਪੰਨੂ ਵਾਲਾ ਕੇਸ ਕੋਈ ਨਵਾਂ ਕੇਸ ਨਹੀਂ ਹੈ, ਪੁਰਾਣਾ ਮਾਮਲਾ ਹੈ, ਉਹ ਚੱਲਦਾ ਆ ਰਿਹਾ।
ਜੀ
ਅਮਰੀਕਾ ਨੇ ਹੁਣ ਕੋਈ ਨਵਾਂ ਉਹਨਾਂ ਬਾਰੇ ਕੋਈ ਇੱਕ ਫੱਟ ਗੱਲ ਕੀਤੀ ਹੈ ਜਾਂ ਇੱਕ ਫੱਟ ਫੈਸਲਾ ਮੰਗਿਆ ਹੈ, ਇਹ ਪੂਰੀ ਕਹਾਣੀ ਸਾਨੂੰ ਸਪਸ਼ਟ ਕਰੋ ਜੀ, ਕੀ ਹੈ?
ਜੀ।